ਸੀਗਾ। 24-25 ਸਾਲ ਹੋ ਗਏ ਸੀਗੇ। ਸੜਕ ਤੇ ਜੇ ਇਧਰੋਂ ਘੂਰ ਕੇ ਕੋਈ ਭਜਾ ਦਿੰਦਾ ਸੀਗਾ ਤਾਂ ਪਾਰਕ ਦੇ ਦੂਜੇ ਪਾਸੇ ਪੈ ਜਾਂਦਾ ਸੀ। ਜਿਹੜੇ ਬੋਰੇ ਨਾਲ ਚੱਕੇ ਹੋਏ ਸੀਗੇ ਕੂੜੇ ਕਬਾੜੇ ਦੇ ਭਰੇ ਹੋਏ, ਪੈਸਾ ਵੀ ਗਲ ਗਿਆ ਵਿੱਚੇ ਲਿਫਾਫਿਆਂ ਦੇ ਵਿੱਚ ਪਿਆ, ਮੀਂਹ ਦੇ ਵਿੱਚ ਪਿਆ, ਉਵੇਂ ਬੋਰੇ ਤੇ ਬੋਰਾ, ਬੋਰੇ ਤੇ ਬੋਰਾ ਚਾੜੀ ਜਾਂਦੇ ਸੀਗੇ।
ਕਦੀ ਕੁਛ ਲਿਆਨੇ ਤੇ ਛੱਡੇ ਨਹੀਂ ਅਸੀਂ। ਤੁਹਾਡੇ ਛਕਣ ਵਾਲੇ ਲੋਕ।
ਬਾਹਲੀਆਂ ਵੱਡੀਆਂ ਵੱਡੀਆਂ ਜਟਾਂ ਹੋਈਆਂ ਪਈਆਂ ਜੀ ਬਾਪੂ ਜੀ ਦੇ। ਦੇਖੋ ਪੈਰਾਂ ਤੱਕਰ ਜਾਂਦੀਆਂ ਜਟਾਂ ਪੈਰਾਂ ਤੱਕ। ਵਾਹਿਗੁਰੂ ਕਿਰਪਾ ਕਰਨ ਜੀ। ਅਸੀਂ ਹੁਣ ਬਾਪੂ ਜੀ ਦੀਆਂ ਜਟਾਵਾਂ ਜਿੰਨੀਆਂ ਸਾਫ਼ ਹੋਣਗੀਆਂ ਖਿੱਚ ਖਿੱਚ ਕੇ ਖੋਲ ਰਹੇ ਆ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਬਾਪੂ ਜੀ ਦੀਆਂ ਜਿੰਨੇ ਵਾਲ ਜਿਹੜੇ ਕੇਸ ਹੈਗੇ ਆ ਉਹ ਬਚ ਸਕਣ, ਬਾਕੀ ਟੁੱਟ ਜਾਣਗੀਆਂ ਕਿਉਂਕਿ ਇਹ ਇੰਨੀਆਂ ਨਰਮ ਆਹ ਹੋ ਗਏ ਨਾ ਵਾਲ ਆ ਨਾ ਜਿਹੜੇ ਇੰਨੇ ਉਹ ਹੋ ਗਿਆ। ਦੇਖੋ ਜਦੋਂ ਆਪਾਂ ਇਹ ਖੋਲਦੇ ਹਾਂ ਉਹੀ ਆ ਦੇਖੋ ਐ ਟੁੱਟੀ ਜਾਂਦੇ ਆ, ਬੋਡੇ ਹੋ ਗਏ ਜਮਾਂ ਹੀ ਵਾਲ, ਜਮਾਂ ਹੀ ਬੋਡੇ ਹੋ ਗਏ ਵਾਲ।
ਬਸ ਬਸ, ਨਾ ਤੋੜੋ ਜ਼ਿਆਦਾ ਨਾ ਤੋੜੋ ਵੀਰ ਜੀ, ਨਾ ਤੋੜੋ ਨਾ ਵੀਰ ਜੀ, ਨਾਰਾਜ਼ਗੀ ਕਰੇਗਾ ਸਾਰਾ ਧਰਮ ਤੁਹਾਡੇ ਨਾਲ ਨਾਰਾਜ਼ਗੀ ਕਰੇਗਾ।
ਨਹੀਂ ਤੋੜਦੇ ਨਹੀਂ ਬਾਪੂ ਜੀ, ਤੋੜਦੇ ਨਹੀਂ, ਆਪਾਂ ਦੱਸਦੇ ਹੀ ਆ। ਨਹੀਂ ਕਰਦਾ ਬਾਪੂ ਜੀ, ਕੋਈ ਨਹੀਂ ਕਰਦਾ, ਤੁਸੀਂ ਸਾਡੇ ਪਿਓ ਆ।
ਆਹ ਧਰਮ ਐਵੇਂ ਨਾਰਾਜ਼ਗੀ ਕਰੇਗਾ।
ਨਹੀਂ ਨਹੀਂ, ਸਾਡੇ ਬਾਪੂ ਆ ਤੁਸੀਂ, ਸਾਡੇ ਪਿਓ ਆ।
ਮੰਨੋ ਗੱਲ ਤੁਸੀਂ ਗੱਲ, ਮੈਂ ਤੁਹਾਡੇ ਪੈਰੀ ਪੈਂਦੇ ਹਾਂ
ਅਸੀਂ ਆਪਣੇ ਪਿਓ ਨਾ ਨਹੀਂ, ਅਸੀਂ ਆਪਣੇ ਪਿਓ ਦੇ ਇਸ਼ਨਾਨ ਕਰਾਉਣੇ ਆ ਤੇ ਅਸੀਂ ਆਪਣੇ ਪਿਓ ਦੀ ਸੇਵਾ ਕਰਨੀ ਆ।
ਤੁਹਾਨੂੰ। ਇਹਨੂੰ ਦਾੜੀ ਨੂੰ ਨਾ ਖੋ ਨਾ, ਇਹ ਧਰਮ ਨਾਲ ਝਗੜਾ ਹੋ ਜਾਏਗਾ।
ਅਸੀਂ ਕਿਸੇ ਤੋਂ ਨਹੀਂ, ਦਾੜੀ ਨੂੰ ਨਹੀਂ ਛੇੜਦੇ। ਚਲੋ ਨਹੀਂ। ਸਤਨਾਮ ਜੀ
ਵਾਹਿਗੁਰੂ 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 ਜੀ।
ਜਪੋ, ਸਤਨਾਮ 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 ਜੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਪੂ 23 ਸਾਲਾਂ ਬਾਅਦ ਸਿਰ 'ਚ ਪਾਣੀ ਪਿਆ, 23 ਸਾਲਾਂ ਬਾਅਦ ਸਿਰ 'ਚ, 23 ਸਾਲਾਂ ਬਾਅਦ ਜੀ ਸਿਰ ਦੇ ਵਿੱਚ ਬਾਪੂ ਦੇ ਆ ਜਲ, ਇਹ ਠੰਡਾ ਮਿੱਠਾ ਜਲ ਬਾਪੂ ਦੇ ਸਿਰ 'ਚ ਪਿਆ ਹੁਣ 23 ਸਾਲ ਹੋ ਗਏ।
ਬਹੁਤ ਬਹੁਤ ਜ਼ਿਆਦਾ ਨਾ ਕਰੋ, ਠੰਡ ਹੈਗੀ ਬੜੀ, ਠੰਡ ਲੱਗਦੀ ਹੈ।
ਕਾਲਾ ਕਾਲਾ ਪਾਣੀ ਜੀ ਕੇਸਾਂ ਚੋਂ ਦੇਖੋ ਨਿਕਲਦਾ, ਕਾਲਾ ਪਾਣੀ ਜਮਾ। ਸਾਫ਼ ਕਰ ਲਾ ਬਾਪੂ, ਦਾੜਾ ਦੇਖੀ ਸਾਫ਼ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਸਪਾਲ ਸਿੰਘ ਕਾਲੜਾ ਜੀ ਦਾ ਇਸ਼ਨਾਨ ਹੋ ਗਿਆ ਜੀ। ਦੇਖੋ ਕਿੰਨਾ ਸੋਹਣਾ ਦਾੜਾ ਪ੍ਰਕਾਸ਼ ਹੋ ਗਿਆ, ਜਟਾਂ ਖੁੱਲ ਗਈਆਂ, ਸਿਰ ਤੇ ਜੂੜਾ ਵੀ ਹੋ ਗਿਆ ਜੀ। ਜਿੰਨੀਆਂ ਜਟਾਂ ਬਾਹਲੀਆਂ ਉਲਝੀਆਂ ਹੋਈਆਂ ਸੀਗੀਆਂ ਉਹ ਟੁੱਟ ਗਈਆਂ, ਪਰ ਸਾਨੂੰ ਸਾਫ਼ ਕਰਦੇ ਕਰਦੇ ਟੁੱਟ ਗਈਆਂ ਨਾਲ ਉਹ। ਜਿੰਨੇ ਕੇਸ ਬਚਾ ਸਕੇ ਓਨੇ ਬਚ ਗਏ। ਜੂੜਾ ਹੈਗਾ ਬਾਪੂ ਜੀ ਦੇ ਸਿਰ ਤੇ। ਤੇ ਜਿਹੜੀਆਂ ਬਹੁਤ ਜ਼ਿਆਦਾ ਵੱਡੀਆਂ ਜਟਾਂ ਸੀ, ਪਿਛਲੇ 23 ਸਾਲਾਂ ਤੋਂ ਬਾਪੂ ਜੀ ਨੇ ਇਸ਼ਨਾਨ ਨਹੀਂ ਸੀ ਕੀਤਾ ਕੇਸੀ, 23 ਸਾਲਾਂ ਬਾਅਦ ਅੱਜ ਬਾਪੂ ਜੀ ਨੇ ਇੱਥੇ ਆ ਕੇ ਕੇਸੀ ਇਸ਼ਨਾਨ ਕੀਤਾ ਵਾ। ਇੰਨੀਆਂ ਜਟਾਂ ਬਾਪੂ ਦੇ ਕੇਸਾਂ ਤੋਂ ਜਿਹੜੀਆਂ ਟੁੱਟ ਗਈਆਂ ਕੇਸ ਸਾਫ਼ ਕਰਦਿਆਂ ਸਮੇਂ, ਇੰਨੀਆਂ ਜਟਾਂ।
ਪੈਰ ਦੇਖੋ, 20-22 ਸਾਲ ਹੋ ਗਏ, 23 ਸਾਲ ਬਾਪੂ ਜੀ ਸੜਕ ਤੇ ਹੀ ਰਹਿੰਦੇ ਨੇ। ਸਾਰੇ ਪੈਰਾਂ ਦੀਆਂ ਬਿਆਈਆਂ ਫਟੀਆਂ ਪਈਆਂ ਜਮਾਂ, ਤੇ ਬਾਪੂ ਜੀ ਦੇ ਪੈਰ ਚੱਪਲ ਪਾਉਣ ਕਰਕੇ ਇਦਾਂ ਚਪਟੇ ਹੋਏ ਪਏ ਨੇ। ਅੱਜ ਬੂਟ ਵੀ ਬਾਪੂ ਜੀ ਪਹਿਲੀ ਵਾਰੀ ਪਾਉਣ ਲੱਗੇ ਆ, ਜਰਾਬਾਂ ਤਾਂ ਨਹੀਂ ਬਾਪੂ ਨੇ ਪਾਈਆਂ। ਚਲੋ ਹੌਲੀ ਹੌਲੀ ਜਰਾਬਾਂ ਦੀ ਵੀ ਆਦਤ ਪੈ ਜਾਊਗੀ ਬਾਪੂ ਜੀ ਨੇ। ਤੇ ਉਹਨਾਂ ਭੈਣਾਂ ਭਰਾਵਾਂ ਨੇ ਕਿਸੇ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ, ਕਮਾਈ ਚੋਂ ਇਹ ਬੂਟ ਭੇਜੇ ਹੋਣੇ ਆ। ਅੱਜ ਉਹ ਸਫਲ ਹੋਈ ਹੈ ਕਮਾਈ। ਬਾਪੂ ਜਸਪਾਲ ਸਿੰਘ ਜੀ ਦੇ ਚਰਨਾਂ ਨੂੰ ਲੱਗੇ ਨੇ ਬੂਟ। ਬਸ ਜਾਣੀ ਕਿ ਸ਼ਬਦਾਂ ਨੂੰ ਵੀ ਅੱਜ ਜਗ੍ਹਾ ਨਹੀਂ ਮਿਲ ਰਹੀ ਮੂੰਹ ਚੋਂ ਨਿਕਲਣ ਲਈ, ਕਿਉਂਕਿ ਇੰਨਾ ਮਨ ਭਾਵੁਕ ਹੋਇਆ ਬਾਪੂ ਦਾ ਚਿਹਰਾ ਮੋਹਰਾ ਦੇਖ ਕੇ, ਬਾਪੂ ਦੇ ਕੱਪੜੇ ਸੋਹਣੇ ਪਾਏ ਦੇਖ ਕੇ, ਬਾਪੂ ਦੀਆਂ ਅਸੀਸਾਂ ਸੁਣ ਕੇ, ਦੁਆਵਾਂ ਸੁਣ ਕੇ। ਬਾਪੂ ਕਹਿੰਦਾ, ਹੱਥ ਚੁੰਮ ਕੇ ਬਾਪੂ ਨੇ ਮੱਥੇ ਨੂੰ ਲਾ ਲਿਆ ਮੇਰਾ, ਕਹਿੰਦਾ ਬਹੁਤ ਧੰਨਵਾਦ ਪੁੱਤ, ਮੈਂ ਤੇਰੇ ਲਈ ਅਰਦਾਸਾਂ ਕਰਾਂਗਾ ਵੀ ਤੂੰ ਮੈਨੂੰ ਨਵਾਇਆ, ਮੈਨੂੰ ਸੋਹਣਾ ਬਣਾਇਆ। ਤੇ ਐਸੀਆਂ ਰੂਹਾਂ ਦੀ ਸੇਵਾ, ਐਸੇ ਰੱਬੀ ਰੂਪ ਲੋਕਾਂ ਦੀ ਸੇਵਾ ਮਿਲੀ ਆ। ਤੇ ਇਹ ਬਾਪੂ ਦੇ ਕੋਲੋਂ ਨਿਕਲੇ ਪੈਸੇ, ਅੱਜ ਧੁੱਪ ਨਹੀਂ ਨਿਕਲੀ, ਧੁੰਦ ਬਹੁਤ ਸੀ, ਠੰਡ ਸੀਗੀ, ਤੇ ਇਸ ਕਰਕੇ ਅਸੀਂ ਅੱਜ ਫੋਲੇ ਨਹੀਂ ਗੇ। ਇਹਨਾਂ ਨੂੰ ਧੁੱਪ ਲਵਾਵਾਂਗੇ ਕੱਲ੍ਹ ਨੂੰ, ਸੁਕਾ ਕੇ ਪੈਸਿਆਂ ਨੂੰ ਧੁੱਪ ਲਵਾ ਕੇ ਜਿੰਨੇ ਕੁ ਸਾਫ਼ ਸੁਥਰੇ ਹੋ ਕੇ ਠੀਕ ਹੋ ਜਾਣਗੇ ਨੋਟ, ਉਨੇ ਕੁ ਠੀਕ ਆ, ਨਹੀਂ ਤਾਂ ਬਹੁਤ ਜ਼ਿਆਦਾ ਗਲੇ ਪਏ ਆ ਵਿੱਚੋਂ। ਇਹ ਪੈਸਾ ਜਿੰਨਾ ਵੀ ਹੋਊਗਾ ਸੰਗਤ ਨੂੰ ਦੱਸਿਆ ਜਾਊਗਾ, ਗਿਣਤੀ ਕਰਕੇ ਸਮਝਾਇਆ ਜਾਊਗਾ ਤੇ ਵੀ ਕਿੰਨੇ ਪੈਸੇ ਨਿਕਲੇ ਆ, ਤੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਸਾਰੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਜਾਊ। ਇਹ ਬਾਪੂ ਗੁਰਦੁਆਰਾ ਸਾਹਿਬ ਦਿੱਤੇ ਹੀ ਪੈਸੇ?
ਇਹ ਤਿਲਕ ਨਗਰ ਗੁਰਦੁਆਰੇ ਦੀ ਪਰਚੀਆਂ ਨੇ ਜਿਹੜੀਆਂ ਕੱਟੀਆਂ, ਪ੍ਰੇਮ ਨਗਰ ਗੁਰਦੁਆਰੇ ਦੀਆਂ ਪਰਚੀਆਂ ਨੇ।
ਇਹ ਦਾਨ ਕਰਦਾ ਹੁੰਦਾ ਸੀ ਬਾਪੂ ਤੂੰ?
ਆਹੋ, ਇਹ ਦਾਨ ਦੀ ਪਰਚੀਆਂ ਪਈਆਂ ਨੇ ਤੇ ਪ੍ਰਸ਼ਾਦ 1 ਰੁਪਇਆ ਨਹੀਂ ਹੈ।
1 ਰੁਪਈਆ ਦਾਨ ਹੈ। 1 ਰੁਪਈਆ।
1 ਰੁਪਇਆ ਨਹੀਂ, ਜ਼ਿਆਦਾ ਹੈਗਾ।
ਆ 1 ਰੁਪਈਆ।
100 ਰੁਪਇਆ ਹੈਗਾ।
ਨਹੀਂ ਨਹੀਂ, 1 ਰੁਪਈਆ।
1 ਰੁਪਇਆ, ਉਹ 51 ਰੁਪਏ ਦੀ ਹੋਣੀ ਹੈ ਪਰਚੀ, 50 ਦੀ।
ਆ 1 ਰੁਪਏ ਦਾ ਆ ਵੀ 1 ਰੁਪਏ ਦੀ ਆ।
ਦੂਜੀਆਂ ਪਰਚੀਆਂ ਹੋਣੀਆਂ ਨਾਲ ਹੋਣੀਆਂ ਦੂਜੀਆਂ।
ਆਹ ਗੁਰਦੁਆਰਾ 10 ਰੁਪਏ, 11 11 ਰੁਪਏ ਦੀਆਂ ਪਰਚੀਆਂ।
10 ਰੁਪਏ, 11 11 ਦੀ ਪਰਚੀ।
ਦੇਖੋ ਜੀ, ਬਾਪੂ ਗੁਰਦੁਆਰਾ ਸਾਹਿਬ ਜਾ ਕੇ ਦਾਨ ਵੀ ਕਰਕੇ ਆਉਂਦਾ ਸੀਗਾ। 11 11 ਰੁਪਏ ਦੀਆਂ ਕਿੰਨੀ ਪਰਚੀਆਂ ਪ੍ਰਸ਼ਾਦ ਵਾਲੀਆਂ ਬਾਪੂ ਜੀ ਉੱਥੇ ਕਟਵਾਉਂਦੇ ਸੀਗੇ।
ਪ੍ਰਸ਼ਾਦ ਵਾਸਤੇ ਪਰਚੀ ਕਟਵਾਈ।
ਯਾਨੀ ਕਿ ਚਾਹੇ ਜਿਵੇਂ ਠੀਕ ਨਹੀਂ ਸੀਗੇ ਤਾਂ ਵੀ ਆਪਣਾ ਫਰਜ਼ ਸੀ ਜਿਹੜਾ ਉਹ ਨਿਭਾਉਂਦੇ ਸੀ ਬਾਪੂ ਜੀ।
10 10,000, 11 11।
ਇੰਨੇ ਪੈਸੇ ਬਾਪੂ ਦੇ ਕਿਸੇ ਕੰਮ ਨਹੀਂ ਆਏ, ਇੰਨਾ ਕੁਛ ਬਾਪੂ ਦੇ ਕੋਲੇ ਸੀ, ਪਰ ਬਾਪੂ ਵਿਚਾਰਾ ਉੱਥੇ ਫੁੱਟਪਾਥ ਤੇ ਹੀ ਰਹਿ ਰਿਹਾ ਸੀਗਾ।
500 ਦੀ ਪਰਚੀ ਕਟਾਈ ਗਈ ਕਿੰਨੇ ਦੀ?
24-25 ਸਾਲ ਹੋ ਗਏ ਸੀਗੇ। ਸੜਕ ਤੇ ਜੇ ਇੱਧਰੋਂ ਘੂਰ ਕੇ ਕੋਈ ਭਜਾ ਦਿੰਦਾ ਸੀਗਾ ਤਾਂ ਪਾਰਕ ਦੇ ਦੂਜੇ ਪਾਸੇ ਪੈ ਜਾਂਦਾ ਸੀ। ਏਡੇ ਏਡੇ ਬੋਰੇ ਨਾਲ ਚੱਕੇ ਹੋਏ ਸੀਗੇ ਕੂੜੇ ਕਬਾੜੇ ਦੇ ਭਰੇ ਹੋਏ, ਉਹ ਬੋਰਿਆਂ ਦੇ ਨਾਲ ਹੀ ਉਹਨਾਂ ਤੇ ਸਿਰ ਰੱਖ ਕੇ ਸੌਂਦਾ ਸੀ। ਉਹ ਬੋਰਿਆਂ ਦਾ ਖਹਿੜਾ ਨਹੀਂ ਸੀ ਛੱਡਦਾ। ਜੇ ਕਿਤੇ ਲੈਟਰਿਨ ਬਾਥਰੂਮ ਵੀ ਜਾਂਦਾ ਸੀਗਾ ਤਾਂ ਵੀ ਉਹ ਬੋਰੇ ਇਹ ਨਾਲ ਹੀ ਬੰਨ੍ਹ ਕੇ ਲੈ ਕੇ ਜਾਂਦਾ ਸੀ ਆਪਦੇ। ਆ ਦੰਦ ਬਾਪੂ ਤੇਰਾ ਨਿਕਲਿਆ ਹੋਇਆ?
ਮੇਰੇ ਦੰਦ ਚਾਰ ਪੰਜ ਹੈਗੇ ਨੇ, ਚਾਰ ਪੰਜ ਹੈਗੇ ਨੇ ਹੋਰ ਵੀ।
ਇਹਦੇ ਵਿੱਚ ਦੰਦ ਰੱਖੇ ਹੋਏ ਆ। ਹੈਂ, ਕਾਹ ਪਿਆ ਦੰਦ।
ਆਹੋ, ਵਿੱਚ ਟੁੱਟੇ ਟੁੱਟੇ ਵੀ ਜਿਹੜੇ
ਇਹ ਕਿਹਨੇ ਤੋੜਤੇ ਸੀ ਬਾਪੂ?
ਟੁੱਟ ਗਏ ਨੇ ਆਪਣੇ ਆਪ ਹੀ।
ਆ ਬਾਪੂ ਦੇ ਸਾਰੇ ਦੰਦ ਜਿੰਨੇ ਨਿਕਲੇ ਆ ਹੁਣ ਤੱਕਰ, ਬਾਪੂ ਨੇ ਸਾਰੇ ਦੰਦ ਇਦਾਂ ਹੀ ਜਮ੍ਹਾਂ ਕਰ ਕਰਕੇ ਰੱਖੇ ਹੋਏ ਆ।
ਬਹੁਤ ਦੰਦ
ਪਾਟੇ ਹੋਏ ਕੱਪੜੇ ਪਾ ਕੇ ਬਾਪੂ ਉਵੇਂ ਹੀ ਗੰਦੇ ਕੱਪੜੇ ਸਾਰੀ ਉਮਰ ਐਂ ਕੱਢਤੀ। ਇਹ ਕਹਿੰਦੇ ਇੱਕ ਕੰਜੂਸ ਬੰਦਾ ਸਾਰੀ ਜ਼ਿੰਦਗੀ ਕਿਸੇ ਹੋਰ ਲਈ ਕਮਾਉਂਦਾ ਪੈਸੇ, ਆਪਦੇ ਤੇ 1 ਰੁਪਈਆ ਨਹੀਂ ਖਰਚਦਾ। ਬਾਪੂ ਨੇ ਤਾਂ ਆਪਦੇ ਦੰਦ ਵੀ ਨਹੀਂ ਸਿੱਟੇ, ਜਿਹੜੇ ਦੰਦ ਮੂੰਹ ਚੋਂ ਨਿਕਲੇ ਡਿੱਗ ਪਏ, ਟੁੱਟ ਗਏ ਸੀਗੇ। ਤੇ ਬਾਪੂ ਨੇ ਹਰ ਇੱਕ ਉਹ ਚੀਜ਼ ਜਿਹੜੀ ਵੀ ਇਹਨੂੰ ਲੱਗੀ ਮਾੜੀ ਜਿਹੀ ਚੰਗੀ ਸੋਹਣੀ ਕੰਮ ਦੀ, ਇਹਨੇ ਲਿਫਾਫਿਆਂ 'ਚ ਪਾ ਕੇ ਨਾਲ ਹੀ ਬੰਨੀ ਹੋਈ ਸੀ। 1 ਰੁਪਈਆ ਵੀ ਯੂਜ਼ ਨਹੀਂ ਕਰਿਆ ਇਹਨੇ, ਇੱਕ ਵੀ ਰੁਪਈਆ ਬਾਪੂ ਨੇ ਆਪਣੇ ਆਪ ਤੇ। ਕੱਪੜੇ ਇੰਨੇ ਮਾੜੇ ਪਾਏ ਹੋਏ ਸੀ, ਕਿੰਨੇ ਗੰਦੇ, ਜਟਾਂ ਪੈਰ ਤੋਂ ਲੈ ਕੇ ਸਿਰ ਤੋਂ ਲੈ ਕੇ ਪੈਰਾਂ ਤੱਕ ਲੰਬੀਆਂ ਸਿਰ ਦੀਆਂ ਜਟਾਂ ਬਣ ਗਈਆਂ ਸੀ। ਰਾਤ 2.5-3 ਘੰਟੇ ਲੱਗੇ ਸਾਨੂੰ ਜਟਾਂ ਸਾਫ਼ ਕਰਨ ਨੂੰ ਬਾਪੂ ਦੀਆਂ। ਦਾੜੇ ਦੇ ਵਿੱਚ ਵੀ ਜਟਾਂ ਬਣੀਆਂ ਪਈਆਂ ਸੀ। ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਬਾਪੂ ਦਾ ਇਸ਼ਨਾਨ ਪਾਣੀ ਹੋਇਆ, ਬਾਪੂ ਪਹਿਲਾਂ ਨਾਲੋਂ ਬਹੁਤ ਠੀਕ ਵੀ ਹੋ ਗਿਆ। ਤੇ ਬਾਕੀ ਅੱਜ ਸਵੇਰ ਦੇ ਅਸੀਂ ਕੋਸ਼ਿਸ਼ ਕਰ ਰਹੇ ਸੀ, ਬਾਪੂ ਦੇ ਪੈਸਿਆਂ ਨੂੰ ਇਕੱਠੇ ਕਰਨ ਦੇ ਲਈ ਲੱਗੇ ਹੋਏ ਸੀ। ਇੱਧਰ ਵੀ ਸਵੇਰ ਦੇ ਆ ਦੋ ਮੰਜਿਆਂ ਤੇ ਇੱਧਰ ਸੁੱਕਣੇ ਪਾਏ ਆ। ਸਾਰੇ ਪੈਸੇ ਜਿਹੜੇ ਜਿੰਨੇ ਗਲੇ ਹੋਏ ਆ ਉਹ ਤਾਂ ਨਹੀਂ ਕਿਸੇ ਕੰਮ ਆ ਰਹੇ। ਆ ਨੋਟ ਜਮਾਂ ਹੀ ਗਲ ਚੁੱਕੇ ਆ ਜਿਹੜੇ, ਆ ਦੇਖੋ ਇੱਦਾਂ ਇਹਨਾਂ ਦਾ ਤਾਂ ਰੰਗ ਹੀ ਬਦਲ ਗਿਆ। ਪਰ ਜਿੰਨੇ ਕੁ ਠੀਕ ਆ ਉਹ ਅਸੀਂ ਅੱਜ ਸੁਕਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਜਿੰਨੇ ਕੁ ਕੋਸ਼ਿਸ਼ ਕਰਾਂਗੇ ਹੋਰ ਵੀ ਇਹਨਾਂ ਨੂੰ ਸੁਕਾ ਸੁਕਾ ਕੇ ਜਿਹੜੇ ਵਿੱਚੋਂ ਲੋਟ ਆ ਜਾਣ ਨੋਟ ਇਦਾਂ ਹਨਾ ਗਲੇ ਹੋਏ ਆ ਜਿਹੜੇ, ਜਮਾਂ ਹੀ ਕੁੱਲੀ ਲੱਗੀ ਹੋਈ ਆ ਇਦਾਂ ਆ। ਹੁਣ ਜਿਵੇਂ ਆਹ ਨੋਟ ਆ, ਹੁਣ ਇਹਨਾਂ ਦਾ ਤਾਂ ਕੁਛ ਨਹੀਂ ਵੱਟੀ ਦਾ, ਹਜੇ ਤਾਂ ਧੁੱਪ ਲੱਗੂਗੀ, ਧੁੱਪ ਲੱਗਣ ਤੋਂ ਬਾਅਦ ਥੋੜਾ ਦੇਖਾਂਗੇ ਜੇ ਖੁੱਲ ਜਾਣ ਇਹ। ਬਾਪੂ ਜੀ ਦੇ ਘਰ ਗਏ ਸੀ, ਬਾਪੂ ਜੀ ਦੇ ਬ੍ਰਦਰ ਦੇ ਘਰ, ਭਰਾ ਦੇ ਘਰ, ਦਵਿੰਦਰ ਸਿੰਘ ਜੀ ਦੇ। ਤੇ ਉਸ ਦਿਨ ਗੱਲ ਹੋਈ ਸੀਗੀ, ਗੁਰਸ਼ਰਨ ਸਿੰਘ ਜੀ ਨੇ, ਇਹ ਦਰਬਾਰ ਸਾਹਿਬ ਗਏ ਹੋਏ ਸੀ ਪਰਿਵਾਰ ਦੇ ਨਾਲ ਮੱਥਾ ਟੇਕਣ, ਤੇ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਵੀ ਅਸੀਂ ਆਵਾਂਗੇ, ਮੁੜਦੇ ਹੋਏ ਦਰਬਾਰ ਸਾਹਿਬ ਤੋਂ ਹੋ ਕੇ ਜਾਵਾਂਗੇ।
ਤੇ ਅੱਜ ਇਹ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਪਰਿਵਾਰ ਇੱਥੇ ਆਇਆ ਸੀ। ਇਹਨਾਂ ਦੀ ਫੈਮਿਲੀ ਵੀ ਨਾਲ ਆ, ਉਹ ਲੱਗ ਆ ਉਧਰ। ਤੇ ਉਹ ਅਸੀਂ ਫੈਮਿਲੀ ਨੂੰ ਸੀ ਚਾਹੁੰਦੇ ਵੀ ਕੈਮਰੇ ਤੇ ਆਵੇ, ਪਰ ਗੁਰਸ਼ਰਨ ਸਿੰਘ ਜੀ ਆਪਣੇ ਤਾਇਆ ਜੀ ਨੂੰ ਵੀ ਮਿਲੇ ਆ ਆ ਕੇ ਅੱਜ, ਚਾਚਾ ਜੀ ਨੂੰ ਸੌਰੀ। ਤੇ ਬਾਪੂ ਜੀ ਵੀ ਨਹਾ ਧੋ ਕੇ ਬਹੁਤ ਠੀਕ ਨੇ। ਬਾਪੂ ਜੀ, ਬਾਪੂ ਜੀ ਕਿਵੇਂ ਹੋ? ਬਾਪੂ ਜੀ ਬਸ ਥੋੜਾ ਠੀਕ ਨਾ ਹੋਣ ਕੇ ਇਕੱਲੇ ਹੀ ਬੋਲੀ ਜਾਂਦੇ ਆ, ਮਨ ਦੇ ਵਿੱਚ ਹੀ ਜ਼ਿਆਦਾ ਗੱਲਾਂ ਕਰੀ ਜਾਂਦੇ ਆ ਆਪਣੇ। ਪਰ ਆਹ ਪੈਸਾ ਇੰਨਾ ਸਾਰਾ ਕੁਝ ਬਾਪੂ ਜੀ ਦੇ ਕੋਲੇ ਹੋਣ ਦੇ ਬਾਵਜੂਦ ਵੀ ਬਾਪੂ ਜੀ ਨੇ ਉੱਥੇ ਨਰਕ ਵਰਗਾ ਜੀਵਨ ਕੱਟ ਰਹੇ ਸੀਗੇ ਸੜਕ ਦੇ ਉੱਤੇ।
ਆਹ ਨਹੀਂ ਕੁਝ ਕਰਨ ਦਿੰਦੇ ਸੀ, ਸਭ ਕੁਝ ਕਰਨ ਨਹੀਂ ਦਿੰਦਾ ਸੀ, ਤੈਨੂੰ ਕੁਝ ਲੈਣ ਨਹੀਂ ਖੱਜਣ ਨਹੀਂ ਦਿੰਦਾ ਸੀ ਕਿਸੇ ਨੂੰ।
ਤੇ ਪੈਸਾ ਵੀ ਗਲ ਗਿਆ, ਵਿੱਚੇ ਲਿਫਾਫਿਆਂ ਦੇ ਵਿੱਚ ਪਿਆ, ਮੀਂਹ ਦੇ ਵਿੱਚ ਪਿਆ, ਉਵੇਂ ਬੋਰੇ ਤੇ ਬੋਰਾ, ਬੋਰੇ ਤੇ ਬੋਰਾ ਚਾੜੀ ਜਾਂਦੇ ਸੀਗੇ।
ਸੜਕ ਨਾਲ ਲੋਕ ਵੀ ਪੈਦਾ ਨਹੀਂ ਸੀ।
ਬਾਕੀ ਹੁਣ ਅਸੀਂ ਪੈਸਿਆਂ ਦੀ ਗਿਣਤੀ ਕਰਕੇ ਜਿੰਨਾ ਟੋਟਲ ਮਨੀ ਬਣੂਗੀ ਉਹ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ ਸਾਰੀ ਵੀਡੀਓ, ਵੀ ਟੋਟਲ ਪੈਸਾ ਕਿੰਨਾ ਵਾ। ਤੇ ਵੀਡੀਓ ਨਾਲ ਦੀ ਨਾਲ ਬਣੀ ਜਾਂਦੀ ਆ। ਬਾਪੂ ਜੀ ਦਾ ਜਿੰਨਾ ਪੈਸਾ ਗਿਣਨ ਤੇ ਯੋਗ ਆ ਜਿਹੜਾ ਉਹ ਗਿਣਿਆ ਜਾਊਗਾ, ਜਿਹੜਾ ਗਲ ਗਿਆ ਜਮਾਂ ਹੀ ਜਾਂ ਕਿਵੇਂ ਆ ਉਹ ਹਜੇ ਸੁਕਾ ਵੀ ਲਵਾਂਗੇ ਥੋੜੀ ਧੁੱਪ।
ਗੱਡੀ ਦਾ ਨੰਬਰ ਲਿਖਿਆ ਉਹਨਾਂ ਦਾ ਨੰਬਰ ਲਿਖਿਆ।
ਜਾਣੀ ਕਿ ਜਿਹੜੇ ਸਿੱਕੇ ਆ, ਸਿੱਕੇ ਵੀ ਜਾਣੀ ਕਿ ਜਮਾਂ ਦੇਖੋ ਤੁਸੀਂ, ਸਿੱਕੇ ਵੀ ਗਲ ਗਏ, ਕਿਉਂਕਿ 23 ਸਾਲ ਹੋ ਗਏ, 23 ਸਾਲ ਇਦਾਂ ਹੀ ਬਾਪੂ ਸੜਕ ਦੇ ਉੱਤੇ ਰਹਿੰਦੇ ਸੀ ਫੁੱਟਪਾਥ ਤੇ। ਤੇ ਜਟਾਵਾਂ ਵੀ ਬਾਪੂ ਦੇ 23 ਸਾਲਾਂ ਬਾਅਦ, ਬਾਪੂ ਜੀ ਕਹਿੰਦੇ ਕੱਲ ਜਦੋਂ ਇਸ਼ਨਾਨ ਕਰਾਇਆ, ਕਹਿੰਦੇ ਮੈਂ 23 ਸਾਲਾਂ ਬਾਅਦ ਨਹਾ ਰਿਹਾ ਅੱਜ। ਕਹਿੰਦੇ ਕੇਸੀ ਨਹਾਤਾ ਨਹੀਂ ਸੀ ਮੈਂ ਕਦੇ ਵੀ, ਤੇ 23 ਸਾਲਾਂ ਬਾਅਦ ਕੇਸੀ ਇਸ਼ਨਾਨ ਕੀਤਾ ਬਾਪੂ ਜੀ ਨੇ ਕੱਲ। ਤੇ ਤੁਸੀਂ ਦੇਖੋ ਵਿੱਚ ਆ 2-2 ਹਜ਼ਾਰ ਦੇ ਨੋਟ ਵੀ ਹਨਾ ਬਾਪੂ ਜੀ ਦੇ ਕੋਲੇ ਸੀਗੇ, ਤਿੰਨ ਚਾਰ ਨੋਟ ਸੀਗੇ ਇਦਾਂ ਦੇ ਜਿਹੜੇ 1000 ਦੇ ਬੰਦ ਹੋ ਚੁੱਕੇ ਨੋਟ ਆ, ਤੇ 2000 ਦੇ ਜਿਹੜੇ ਬੰਦ ਹੋ ਚੁੱਕੇ ਆ, ਤੇ 500 ਦਾ ਜਿਹੜਾ ਬੰਦ ਹੋ ਚੁੱਕਿਆ। ਇਹ ਤਿੰਨ ਚਾਰ ਨੋਟ ਸਾਨੂੰ ਉਦਣ ਵੀ ਦਿਖੇ ਸੀਗੇ ਤੇ ਅੱਜ ਵੀ ਤੁਸੀਂ ਦੇਖ ਰਹੇ ਹੋ ਪਏ ਨੇ। ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜਸਪਾਲ ਸਿੰਘ ਜੀ ਕਾਲੜਾ, ਬੱਬੂ ਕਾਲੜਾ ਜੀ, ਤੇ ਇਹਨਾਂ ਦੇ ਕੋਲੋਂ ਜਿਹੜਾ ਪੈਸਾ ਮਿਲਿਆ ਸੀਗਾ ਜੀ, ਉਹਦਾ ਹਿਸਾਬ ਕਿਤਾਬ ਹੁਣ ਲੇਖਾ ਜੋਖਾ ਅੱਜ ਕਰਨ ਲੱਗੇ ਸੀਗੇ। ਇਹ ਪੈਸੇ ਜਿਹੜੇ ਬਾਪੂ ਜੀ ਦੇ ਕੋਲ ਮਿਲਿਆ 98,277 ਰੁਪਈਏ, ਜਿਹੜੇ ਆਹ ਸਾਰੇ ਪੈਸੇ ਜਿਹੜੇ ਕਾਊਂਟ ਕੀਤੇ ਗਏ ਨੇ, ਜਿਹੜੇ ਠੀਕ ਨੇ, ਜਿਹੜੇ ਮਤਲਬ ਚੱਲ ਸਕਦੇ ਨੇ ਨੋਟ ਜਿਹੜੇ, ਉਹ ਵਾਲੇ ਨੋਟ ਨੇ। ਜਿਵੇਂ 5-500 ਦੇ ਨੋਟ ਨੇ, 22,000 ਰੁਪਈਆ ਵਾ ਹਨਾ, 100-100 ਦੇ ਜਾਂ ਹੋਰ ਸਾਰੇ ਨੋਟਾਂ ਦੇ ਉੱਤੇ ਅਸੀਂ ਇਦਾਂ ਉਹ ਲਾਤਾ ਲਿਖ ਲਿਖ ਕੇ। ਤੇ ਓਲਡ ਕਰੰਸੀ ਹੈ ਸਾਡੇ ਕੋਲ ਜਿਹੜੀ 13,500 ਰੁਪਈਆ, ਜਿਹੜੀ ਬੰਦ ਹੋ ਚੁੱਕੀ ਹੈ ਹਨਾ, ਜਿਹਦਾ ਕੋਈ ਉਹ ਨਹੀਂ ਰਿਹਾ ਹੁਣ, ਵੈਲਿਊ ਖਤਮ ਹੋ ਗਈ ਜਿਹਦੀ। ਤੇ ਭਾਨ ਹਜੇ ਅਸੀਂ ਗਿਣਨੀ ਹੈ, ਇਹਦੇ ਵਿੱਚ ਸਿਰਕਾ ਪਾ ਕੇ ਅੱਜ ਸਾਫ਼ ਕਰਨਾ ਮੈਨੂੰ, ਤੇ ਬਾਹਲੀ ਜ਼ਿਆਦਾ ਜੰਗਾਲ ਲੱਗਿਆ ਵੀ ਭਾਨ ਵੀ ਉਹ 2000 ਹੈ ਨਾ, 2-3 ਹਜ਼ਾਰ ਰੁਪਈਆ ਭਾਨ ਦਾ ਵੀ ਹੋਊਗਾ। ਬਾਕੀ ਆਹ ਪੈਸੇ ਨੇ ਜਿਹੜੇ ਜਮਾਂ ਹੀ ਗਲ ਗਏ ਨੇ, ਜਿਹੜਾ ਕੋਈ ਇੱਕ ਵੀ ਸਾਬਤਾ ਨੋਟ ਨਹੀਂ ਵਿੱਚੋਂ, ਜਮਾਂ ਗਲ ਚੁੱਕੇ ਨੇ ਜਿਹੜੇ ਨੋਟ ਉਹ ਨੇ। ਜਿਹੜੇ ਰੰਗ ਵਾਲੇ ਨੋਟ ਨੇ ਉਹ ਅੱਡ ਕੱਢ ਲਏ ਅਸੀਂ, ਜਿਹੜੇ ਥੋੜੇ ਜਿਹੇ ਠੀਕ ਨੇ ਉਹ ਵੀ ਅੱਡ ਕੱਢ ਲਏ ਅਸੀਂ। ਤੇ ਬਾਕੀ ਜਿਹੜੇ ਬਾਹਲੇ ਜ਼ਿਆਦਾ ਹਜੇ ਇਹਨਾਂ ਨੂੰ ਧੁੱਪ ਵੀ ਲਵਾ ਰਹੇ ਆ, ਹੌਲੀ ਹੌਲੀ ਇੰਨੀਆਂ ਤਹਿਆਂ ਖੁੱਲਣੀਆਂ ਵਾ। ਆ ਦੇਖੋ ਜਿਵੇਂ ਹੁਣ ਜਮਾਂ ਹੀ ਜੁੜੇ ਹੋਏ ਆ, ਜਿਵੇਂ ਜਿਵੇਂ ਸੁੱਕਣਗੇ ਧੁੱਪ ਦੇ ਨਾਲ ਹਨਾ, ਫਿਰ ਇਦਾਂ ਹੌਲੀ ਹੌਲੀ ਖੁੱਲ ਜਾਣਗੇ। ਫਿਰ ਇਹਨਾਂ ਦੀ ਵੀ ਗਿਣਤੀ ਕੀਤੀ ਜਾਊਗੀ ਜਿੰਨੇ ਵੀ ਹੋਣਗੇ ਇਹ, ਜਿਹੜਾ ਵੀ ਮੰਨ ਲਓ ਆਹ ਦੇਖੋ ਦੋ ਦੋ ਟੋਟੇ ਹੀ ਹੋਏ ਗਏ ਨੋਟਾਂ ਦੇ ਹਨਾ, ਪੀਸ ਦੋ ਦੋ ਪੀਸ ਹੋ ਗਏ, ਜਮਾਂ ਹੀ ਗਲ ਗਏ ਵਿੱਚੋਂ। ਤੇ ਯਾਨੀ ਕਿ ਕੁੱਲ ਮਿਲਾ ਕੇ 1 ਲੱਖ ਰੁਪਈਆ ਜਿਹੜਾ ਬਾਪੂ ਜੀ ਦੇ ਕੋਲੋਂ ਮਿਲਿਆ ਵਾ ਉਹ ਵਰਤਣ ਦੇ ਯੋਗ ਆ, ਤੇ ਬਾਕੀ ਜਿਹੜਾ ਪੈਸਾ ਵਾ ਹਜੇ ਉਹ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆ। ਤੇ ਇਸ ਪੈਸੇ ਦੀ ਸਾਡੀ ਉਸ ਦਿਨ ਗੱਲ ਵੀ ਹੋਈ ਸੀ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਉੱਥੇ ਜਿੱਥੋਂ ਬਾਪੂ ਜੀ ਨੂੰ ਲੈ ਕੇ ਆਏ ਸੀ। ਉਹ ਕਹਿੰਦੇ ਸੀ ਆਪਾਂ ਪਰਚੀ ਕੱਟ ਦਿੰਦੇ ਹਾਂ ਗੁਰਦੁਆਰਾ ਸਾਹਿਬ, ਪਰ ਬਾਪੂ ਸਾਡਾ ਤਕੜਾ ਵਾ, ਤੰਦਰੁਸਤ ਆ। ਜਿੰਨਾ ਟਾਈਮ ਬਾਪੂ ਸਾਡੇ ਕੋਲ ਇੱਥੇ ਰਹੂਗਾ ਉਹਨਾਂ ਟਾਈਮ ਪੈਸੇ ਇੱਥੇ ਰਹਿਣਗੇ ਸਾਡੇ ਕੋਲੇ। ਜਿੱਦਣ ਬਾਪੂ ਜਾਊਗਾ ਘਰ ਨੂੰ ਆਪਣੇ ਠੀਕ ਹੋ ਕੇ, ਉਸ ਦਿਨ ਬਾਪੂ ਆਪਦੇ ਪੈਸੇ ਨਾਲ ਲੈ ਜਾਊ, ਜਿੱਥੇ ਵੀ ਜਿਹਨੂੰ ਵੀ ਦੇਣੇ ਚਾਹੂਗਾ ਦੇ ਸਕਦਾ, ਆਪਦੇ ਬੱਚਿਆਂ ਨੂੰ ਦੇਣੇ ਚਾਹੁੰਦਾ। ਹੋ ਸਕਦਾ ਕੱਲ੍ਹ ਨੂੰ ਇਹਦੇ ਬੱਚੇ ਸਾਹਮਣੇ ਆ ਜਾਣ, ਉਹਨਾਂ ਨੂੰ ਬੱਚਿਆਂ ਨੂੰ ਦੇ ਦਿੱਤੇ ਜਾਣਗੇ ਪੈਸੇ ਹਨਾ, ਆਪਦੇ ਵਾਰਸਾਂ ਨੂੰ ਜੇ ਬਾਪੂ ਦੇਣਾ ਚਾਹੂਗਾ ਤਾਂ। ਬਾਕੀ ਜੋ ਵੀ ਮਹਾਰਾਜ ਨੂੰ ਮਨਜ਼ੂਰ ਆ ਸੱਚੇ ਪਾਤਸ਼ਾਹ ਨੂੰ ਹਨਾ। ਤੇ ਅਰਦਾਸ ਕਰਿਓ ਬਾਪੂ ਤਕੜਾ ਹੋਵੇ, ਜਸਪਾਲ ਸਿੰਘ ਤੰਦਰੁਸਤ ਹੋ ਜਾਵੇ। ਬਾਪੂ ਜੀ ਦੀ ਦਵਾਈ ਚੱਲਦੀ ਹੈ ਦਿਮਾਗ ਦੀ, ਥੋੜਾ ਹੁਣ ਰੈਸਟ ਤੇ ਰਹਿੰਦੇ ਨੇ, ਥੋੜਾ ਸੁਸਤ ਨੇ ਤੇ ਪਰ ਵਾਹਿਗੁਰੂ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ, ਅੱਗੇ ਨਾਲੋਂ ਬਹੁਤ ਫਰਕ ਆ। ਤੇ ਬਾਕੀ ਸਾਡੇ ਪਰਿਵਾਰ ਦੇ ਮੈਂਬਰ ਵੀ ਤੁਸੀਂ ਦੇਖਦੇ ਹੋ ਧੁੱਪ 'ਚ ਬੈਠੇ ਆ, ਹੁਣ ਧੁੱਪ ਸੇਕੀ ਜਾਂਦੇ ਆ। ਤੇ ਬਾਪੂ ਜੀ ਦੇ ਪੈਸਿਆਂ ਦੀ ਜਿਹੜੀ ਗਿਣਤੀ ਸੀਗੀ ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ।